ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ। ਵੀਰ ਦੇ ਦੋ ਕੁ ਨਗ ਹੋਰ ਰੱਖੇ ਹੋਏ, ਬੈਠ ਤੇ ਮੱਝ। ਇਹ ਨਗ ਜਿਹੜੇ ਆਪਾਂ ਸਕਰੀਨ ਤੇ ਝੋਟੀ ਦੇਖਦੇ ਪਏ, ਇਹ ਵਿਕਾਊ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ। ਬਰਨਾਲਾ ਸ਼ਹਿਰ ਦੇ ਨਾਲ ਹੀ ਪਿੰਡ ਆ ਗਿਆ ਚੀਮਾ।
ਨਾਲ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਸੱਠ ਜ਼ੀਰੋ ਨੱਬੇ ਸੱਠ,
ਅਠਾਨਵੇਂ ਸੱਤ ਸੌ ਸੱਠ ਜ਼ੀਰੋ ਨੱਬੇ ਜ਼ੀਰੋ ਨੱਬੇ ਸੱਠ।
ਜ਼ੀਰੋ ਨੱਬੇ ਸੱਠ ਸੱਠ ਜੀ।
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਆ, ਸੂਆ ਕਿਹੜਾ ਸੂੰਦੀ ਪਈ ਆ ਵੀਰ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਹੈ। ਤੇ ਕੈ ਕੁ ਦਿਨ ਲੈ ਜਾਊਗੀ ਸੂਣ ਚ ਅਜੇ?
ਆਹ ਹਫ਼ਤਾ ਕੁ ਦਾ ਜੀ ਇਹ।
ਠੀਕ ਹੈ, ਇੱਕ ਹਫ਼ਤਾ ਇਹਦਾ ਲਗਭਗ ਪਿਆ ਸੂਣ ਚ ਬਾਕੀ। ਘਰ ਦੀ ਜੰਪਲਾ ਕਿ ਲਿਆਂਦੀ ਸੀ ਆਪਾਂ?
ਨਹੀਂ, ਘਰ ਦੀ ਹੈ ਜੀ ਆਪਣੀ, ਉਹ ਮੱਝ ਦੀ ਕੱਟੀ ਹੈ ਦੂਜੀ ਵਰਦੀ।
ਠੀਕ ਹੈ, ਉਹ ਮੱਝ ਸੂਇਆਂ ਚ ਉਹਦੀ ਹੈਗੀ ਕੱਟੀ ਹੈ।
ਹਾਂਜੀ, ਉਹਦੀ ਹੈ ਜੀ। ਹਾਂਜੀ, ਤੀਜਾ ਸੂਆ।
ਤੀਜਾ ਸੂਆ ਹੁਣੇ ਸੂੰਦੀ ਆ। ਤੇ ਦਿਨ ਕੈ ਕੁ ਲੈ ਜਾਊਗਾ ਜੇ ਸੂਣ ਦੇ?
ਦਿਨ ਪੰਜ ਸੱਤ ਕੁ ਦਿਨ ਲਊ ਬਸ।
ਠੀਕ ਹੈ, ਹਫ਼ਤਾ ਕੁ ਲਗਭਗ ਇਹਦਾ ਸੂਣ ਚ ਬਾਕੀ ਪਿਆ।
ਹਾਂਜੀ ਹਾਂਜੀ।
ਦੂਜੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਦੂਜੇ ਤੇਰਾਂ ਕੁ ਲੀਟਰ ਦੁੱਧ ਚੋਇਆ ਜੀ ਦੋ ਦਿਨ ਸਾਡੇ ਕੋਲ।
ਤੇਰਾਂ ਲੀਟਰ।
ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਪੋਲੀ ਇੱਕ ਨੰਬਰ, ਟੀਕਾ ਵਗੈਰਾ ਜ਼ਿਆਦਾ ਕੁਛ ਕਿਹੜਾ ਭਰਾਇਆ?
ਪੂਰੇ ਵਧੀਆ ਹੀ ਆ ਜੀ। ਇਹ ਟੀਕਾ ਨਹੀਂ ਜ਼ਿਆਦਾ ਜੀ।
ਠੀਕ ਹੈ, ਸਾਹਣ ਤੋਂ ਕ੍ਰੋਸ ਆ ਕਿ ਸੀਮਨ ਭਰਾਇਆ ਵਾ?
ਨਹੀਂ, ਪਿੰਡੋਂ ਹੀ ਡਾਕਟਰ ਤੇ ਭਰਾਏ।
ਠੀਕ ਹੈ, ਵਧੀਆ ਟੀਕਾ ਭਰਾਇਆ ਵਾ।
ਵਧੀਆ ਭਰਾਏ, ਹਾਂ।
ਅੱਜ ਦਿਨ ਸਹੀ ਜੇ ਕਹਿ ਲੈ ਜੂਗੀ?
ਪਰ ਪੰਜ ਸੱਤ ਕੁ ਦਿਨ ਹੀ ਲਊ ਜੀ ਬਸ।
ਠੀਕ ਹੈ, ਹਫ਼ਤਾ ਕੁ ਸੂਣ ਚ ਬਾਕੀ ਆ।
ਹਾਂ, ਲੇਵਾ ਵਧੀਆ ਬਣਾਊ ਵੀਰੇ, ਅਜੇ ਤਾਂ ਸੂਣ ਵੇਲੇ ਅਜੇ ਤਾਂ ਘਾਟਾ ਦਾ ਪੂਰਾ ਵਧੀਆ ਬਣਾਊ ਵੀਰੇ।
ਠੀਕ ਹੈ, ਤੇ ਕੈ ਕੁ ਮਹੀਨੇ ਪਹਿਲਾਂ ਛੱਡੀ ਸੀ ਦੁੱਧ ਇਹ?
ਇਹ ਅਸੀਂ ਦੋ ਕੁ ਮਹੀਨੇ ਪਹਿਲਾਂ ਛੱਡੀ ਜੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਇੱਕ ਪੰਦਰਾਂ ਜੀ।
ਮਾਨਤਾਨ ਹੋ ਜਾਊਗਾ।
ਮਾਨਦਾਨ ਕਰ ਦਾਂਗੇ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਰੀਜਨਲ ਜੈਨੂਅਨ ਬਿਲਕੁਲ ਤੀਜਾ ਸੂਆ ਝੋਟੀ ਸੂੰਦੀ ਪਈ ਆ। ਘਰ ਦੀ ਜੰਪਲ ਝੋਟੀ ਆ। ਤੇ ਲੇਵਾ ਵਗੈਰਾ ਚੰਗਾ ਸੋਹਣਾ, ਬਟਨ ਵਗੈਰਾ ਦੇਖੋ ਬੈਕ ਸਾਈਡ ਤੇ ਸੋਹਣੇ ਦਿਖਾਈ ਦੇਈ ਜਾਂਦੇ ਆ। ਤੇ ਬਟਨ ਵਾਲੀ ਝੋਟੀ ਆ, ਤੀਜਾ ਸੂਆ ਸੂਣ ਨੂੰ ਇੱਕ ਹਫ਼ਤਾ ਅਜੇ ਬਾਕੀ ਪਿਆ। ਕੱਦ ਬੈੱਡ ਚੰਗਾ ਤੇ ਜਿੰਦ ਜਾਨ ਬਹੁਤ ਆ, ਰਾਜੀ ਸਮੀ ਪਲੀ ਵੀ ਵਧੀਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਐਤਕੀ ਅੰਦਾਜ਼ਾ ਲਾ ਸਕੇ ਵੀ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਪਹਿਲਾਂ ਨਾਲੋਂ ਤਾਂ ਵੀਰੇ ਵੱਧ ਹੀ ਹੋਊਗੀ, ਪੰਦਰਾਂ ਕੁ ਲੀਟਰ ਦੀ ਸਾਨੂੰ ਉਮੀਦ ਹੈ ਜੀ।
ਮੰਨ ਕੇ ਚੱਲੇ ਵੀ ਚੌਦਾਂ ਕੁ ਲੀਟਰ ਵਾਲੀ ਮੈਂਹ ਹੈਗੀ ਆ।
ਚੌਦਾਂ ਤਾਂ ਦੇਊਗੀ ਦੇਊਗੀ, ਹਾਂ ਜੀ।
ਠੀਕ ਹੈ, ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ, ਸੋਹਣੀਆਂ ਨਾੜਾਂ ਦਿਖਾਈ ਦੀ ਜਾਂਦੀ, ਰੋਕ ਲਈ ਮੜਿਆ ਗੋਬਰ ਕਰੂਗੀ। ਤੇ ਰਾਜੀ ਸਮੀ ਪਲੀ ਵੀ ਪਲੀ ਪੁਲੀ ਵੀ ਚੰਗੀ ਆ, ਤੀਜਾ ਸੂਆ ਜਿਹਨਾਂ ਨੂੰ ਸੂੰਦੀ ਆ। ਸੋ ਲੇਵਾ ਵਗੈਰਾ ਦੇਖੋ, ਨਾੜਾਂ ਵਗੈਰਾ ਚੰਗੀਆਂ ਦਿਖਾਈ ਦੀ ਜਾਂਦੀਆਂ। ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਇਹਦੀ ਕੀਮਤ ਆ। ਸੋ ਮੂੰਹ ਮੱਥਾ ਦੇਖੋ ਚੰਗਾ ਸਾਫ ਸੁਥਰਾ, ਡਾਕਟਰ ਤੋਂ ਕਨਫਰਮ ਕਰ ਦੇਣੇ ਕਿਹੜਾ ਸੀਮਨ ਲੱਗਿਆ, ਚੰਗਾ ਹੀ ਇਹਦਾ ਸੀਮਨ ਲੱਗਿਆ ਵਾ। ਤੇ ਬਾਕੀ ਕੱਦ ਕਾਠ ਵਗੈਰਾ ਲੰਬੀ ਲੰਜੀ ਤੇ ਰਾਜੀ ਬੜੀ ਵੀ, ਰੇਟ ਵੀ ਬਿਲਕੁਲ ਜੈਨੂਅਨ ਜਿਹਾ ਮੰਗਿਆ ਵੀਰ ਨੇ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਮਾਨਤਾਨ ਇਹਦੇ ਵਿੱਚੋਂ ਮਾੜਾ ਮੋਟਾ ਹੋ ਜਾਊਗਾ ਮੌਕੇ ਤੇ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।